ਬ੍ਰਿਟਿਸ਼ ਦੇ ਵਿੱਚ ਇੱਕ ਰਿਵਰਸ ਸਾਈਕੋਲੋਜੀ ਦੀ ਸਕਾਲਰ ਹੈ, ਉਹਨੇ ਬੜਾ ਸੋਹਣਾ ਕਮੈਂਟ ਭੇਜਿਆ ਸੀ, British Broadcast Corporation news channel ਦੇ ਉੱਤੇ ਲਿਖਿਆ ਸੀ, ਆਰਟੀਕਲ ਛਪਿਆ ਸੀ। ਮੈਂ ਤੁਹਾਨੂੰ ਮਾੜੀ ਜਿਹੀ ਸਮਰੀ ਦੇ ਦਿੰਦਾ। ਉਹ ਕਹਿੰਦੀ ਕਈ ਵਾਰੀ ਜਦੋਂ ਤੁਹਾਨੂੰ ਗੁੱਸਾ ਆਉਂਦਾ ਨਾ ਚੀਜ਼ਾਂ ਤੇ, ਯਾਰ ਮੇਰੇ ਕੋਲ ਆਈਫੋਨ 16 17 ਨਹੀਂ ਹੈਗਾ, 14 ਹੀ ਹੈ, ਮੇਰੇ ਕੋਲ ਘੜੀ ਆਹ ਹੈ, ਆਹ ਨਹੀਂ ਹੈਗੀ, ਮੇਰੇ ਕੋਲ ਗੱਡੀ ਆਹ ਨਹੀਂ, ਜੋ ਵੀ ਹੈ, ਕੰਪੈਰੀਜ਼ਨ ਕਰ ਲੈਂਦੇ ਆਪਾਂ ਕਈ ਵਾਰੀ ਵੀ Kwatra ਸਾਹਿਬ ਕੋਲ ਇੰਨਾ ਕੁਛ ਹੈ, ਸਾਡੇ ਕੋਲ ਜੋ ਵੀ ਕਰ ਲਓ, ਹਨਾ।
ਘੜੀ ਤਾਂ ਭਾਜੀ ਐਕਸਚੇਂਜ ਕਰਾ ਕੇ ਹੀ ਜਾਇਓ।
ਲੈ ਲਓ, ਕੋਈ ਗੱਲ ਨਹੀਂ, ਘੜੀ ਨਾਲੋਂ ਪੈਨ ਵੀ ਲੈ ਲਓ ਨਾ।
ਓ
ਦੇਖੋ, ਮੇਨ ਗੱਲ ਇਹ ਹੈ, ਉਹ ਕਹਿੰਦੀ ਇੱਕ ਵਾਰੀ ਸੋਚ ਕੇ ਬੈਠ ਕੇ ਦੇਖੋ ਕਿ ਦੁਨੀਆ 'ਚ, ਬੜੀ ਸੋਚਣ ਵਾਲੀ ਗੱਲ ਹੈ, ਕੋਈ ਹੋਰ ਇਨਸਾਨ ਨਹੀਂ ਹੈਗਾ, ਤੁਸੀਂ ਇਕੱਲੇ ਹੋ।
ਵਾਓ।
ਕਿਹੜੀ ਚੀਜ਼ ਹੈ ਜਿਹੜੀ ਤੁਸੀਂ ਰੱਖੋਗੇ, ਕਿਹੜੀ ਚੀਜ਼ ਤੁਹਾਨੂੰ ਲੱਗਾ ਯੂਜ਼ਲੈਸ? ਆਪਣੇ ਕਲਚਰ 'ਚ ਨਾ ਭੇਡ ਚਾਲ ਬਹੁਤ ਹੈ। ਆਹ ਬ੍ਰਾਂਡ ਹੈ, ਆਹ ਗੱਡੀ ਲੈਣੀ ਹੈ, ਮੈਂ ਗਾਣਾ ਆਹ ਸੁਣਨਾ, ਮੈਂ ਗਾਣੇ 'ਚ ਆਹ ਦਿਖਾਉਣਾ ਹੈ।
ਦੇਖੋ ਦੇਖੀ।
ਕਿਹਨੂੰ ਪ੍ਰੂਵ ਕਰ ਰਹੇ ਹਾਂ ਆਪਾਂ ਤੇ ਕੀ ਪ੍ਰੂਵ ਕਰ ਰਹੇ ਹਾਂ? ਕਿੱਥੇ ਜਾਣਾ ਆਪਾਂ? ਅੰਦਰੋਂ ਖੋਖਲੇ ਹੋ ਰਹੇ ਹਾਂ। The moment you start proving something, ਤੁਸੀਂ ਕਿਹੜੇ ਬੰਦੇ ਨਾਲ ਚੀਟ ਕਰ ਰਹੇ ਹੋ? ਸੋ ਇਹ ਗੱਲ ਮੇਰੀ ਹੁਣ ਤੱਕ ਸਭ ਤੋਂ ਵਧੀਆ ਗੱਲ ਹੈ, ਇੱਕੋ ਹੀ ਤੁਸੀਂ ਬੰਦੇ ਨਾਲ ਚੀਟ ਕਰ ਰਹੇ ਹੋ, ਆਪਣੇ ਆਪ ਨਾਲ। ਜਦੋਂ ਮੇਰੇ ਕੋਲ ਕਲਾਇੰਟ ਆਉਂਦੇ ਨਾ ਜਿਨ੍ਹਾਂ ਨੇ ਚੀਟਿੰਗ ਕੀਤੀ, ਅਫੇਅਰ ਕੀਤੇ, ਚਲੋ ਹਰ ਬੰਦਾ ਥੋੜ੍ਹੀ ਬਹੁਤ ਚੀਟਿੰਗ ਕਰਦਾ ਜਿਸ ਤਰੀਕੇ ਨਾਲ ਸੋਚ ਵੀ ਆ ਗਈ, I think it's cheating, ਪਰ ਅਫੇਅਰ ਕਰਕੇ ਆਉਂਦੇ ਨੇ ਮੇਰੇ ਕੋਲ, ਮੈਂ ਉਹਨਾਂ ਨੂੰ ਇੱਕੋ ਕੁਐਸਚਨ ਪੁੱਛਣਾ ਧਿਆਨ ਨਾਲ, ਇਨ ਪਰਸਨ, ਮਤਲਬ ਪ੍ਰਾਈਵੇਟਲੀ, ਦੂਜੀ ਪਾਰਟੀ ਦੇ ਮੂਹਰੇ ਨਹੀਂ, ਪ੍ਰਾਈਵੇਟਲੀ ਮੈਂ ਉਹਨੂੰ ਕੁਐਸਚਨ ਪੁੱਛਦਾ, ਤੁਸੀਂ ਕਿਹਨੂੰ ਹਰਟ ਕਰ ਰਹੇ ਹੋ? ਉਹ ਨਹੀਂ ਜੀ, ਮੈਂ ਤਾਂ ਕਿਸੇ ਨੂੰ ਹਰਟ ਹੀ ਨਹੀਂ ਕੀਤਾ, ਇਹ ਨਹੀਂ ਹੋਇਆ। ਮੈਂ ਕਿਹਾ ਠੀਕ ਹੈ, ਕੋਈ ਗੱਲ ਨਹੀਂ। ਮੈਂ ਦੁਬਾਰਾ ਪੁੱਛਦਾ, ਕਿਹਨੂੰ ਹਰਟ ਕਰ ਰਹੇ ਹੋ? ਮੈਂ ਵਾਈਫ ਨੂੰ ਹਰਟ ਕੀਤਾ ਜੀ, ਮੈਂ ਗਲਤੀ ਕੀਤੀ, ਹਾਂ ਮੰਨਦਾ ਮੈਂ, ਪਰ it's okay. ਫਿਰ ਮੈਂ ਪੁੱਛਦਾ, ਤੁਸੀਂ ਖੁਸ਼ ਹੋ ਆਪਣੀ ਜ਼ਿੰਦਗੀ ਨਾਲ? ਹਾਂ, ਥੋੜ੍ਹੇ ਬਹੁਤ ਗਿਲੇ ਨੇ, ਬੱਚਿਆਂ ਨਾਲ ਪ੍ਰੋਬਲਮ ਹੈ, ਠੀਕ ਹੈ। ਫਿਰ ਮੈਂ ਪੁੱਛਦਾ, ਤੁਹਾਨੂੰ ਕੋਈ ਗੁੱਸਾ ਹੈ? 4 ਘੰਟੇ ਲੱਗ ਜਾਂਦੇ ਨੇ ਕਦੀ 5 ਘੰਟੇ ਐਡਮਿਟ ਕਰਾਉਣ ਨੂੰ, ਮੈਂ ਜੀ ਟੁੱਟਿਆ ਹੋਇਆ ਅੰਦਰੋਂ, ਮੈਨੂੰ ਬਹੁਤ ਦੁੱਖ ਹੈ, ਜੋ ਮੈਂ ਕੀਤਾ ਗਲਤ ਸੀਗਾ। ਆਹ ਸੱਚ ਹੈ, ਸੱਚ ਦੀ ਗੱਲ ਕਰਦੇ ਨਾ, ਇਹ 5 ਘੰਟੇ ਲੱਗ ਜਾਂਦੇ ਨੇ ਇੰਜੀਨੀਅਰਿੰਗ ਕਰਕੇ, ਸਾਇੰਸ ਪੜ੍ਹ ਕੇ, ਉਹ ਗੱਲ ਤੇ ਲੈ ਕੇ, ਪੇਸ਼ੈਂਸ ਰੱਖ ਕੇ, ਪਰਸਿਸਟੈਂਸ ਕਰਕੇ, ਰਿਸਪੈਕਟ ਨਾਲ, ਇੱਜ਼ਤ ਨਾਲ ਬੰਦੇ ਨੂੰ ਕਦੋਂ ਉਸ ਗੱਲ ਤੇ ਲੈ ਕੇ ਆਉਣਾ।
ਮੈਨੂੰ ਤਾਂ ਸਵਾ ਘੰਟੇ 'ਚ ਮਹਿਸੂਸ ਹੋ ਰਿਹਾ ਕਿ ਤੁਹਾਡੀ ਕਨਵਿੰਸਿੰਗ ਪਾਵਰ ਕਿੰਨੀ ਤਕੜੀ ਹੈ।
ਪਰ ਜਦੋਂ ਉਹ ਮੰਨ ਗਿਆ ਗੱਲ, ਉਹ ਆਪਣੇ ਆਪ ਨਾਲ ਮੰਨ ਗਿਆ, ਫਿਰ ਮੈਂ ਉਹਨੂੰ ਪੁੱਛਦਾ, ਹੁਣ ਤੂੰ ਗੱਲ ਕਿਵੇਂ ਕਰਨੀ ਹੈ, ਤੂੰ ਦੱਸ।
ਹੁਣ ਆਇਆ ਅਸਲੀ ਉਹ ਗੇਅਰ ਤੇ।
Exactly, very good, you got it, you got the exact point, brother.
ਹੁਣ ਗੱਲ ਹੋਈ ਹੈ।
ਹੁਣ ਤੂੰ ਉਹ ਨਾ ਹੋਇਆ you bro, ਹੁਣ ਲੈ ਡਿਸੀਜਨ ਕੀ, ਹੁਣ ਤੂੰ ਗੱਲ ਕਰ, because ਹੁਣ ਰਿਐਲਿਟੀ ਸ਼ੁਰੂ ਹੋਈ ਹੈ।
ਹੁਣ ਲੈ ਡਿਸੀਜਨ ਕੀ ਲੈਣਾ। ਉਹ ਕਹਿੰਦੇ ਨੇ ਕਿ ਜਦੋਂ ਅਸੀਂ ਬਹੁਤ ਗੁੱਸੇ 'ਚ ਹੁੰਦੇ ਹਾਂ, ਉਦੋਂ ਕੋਈ ਡਿਸੀਜਨ ਨਹੀਂ ਲੈਣਾ ਚਾਹੀਦਾ।
ਬਿਲਕੁਲ ਸਹੀ ਗੱਲ ਆ।
ਜਦੋਂ ਬਹੁਤ ਖੁਸ਼ ਹਾਂ, ਉਦੋਂ ਕਿਸੇ ਤੇ ਮਿਹਰਬਾਨ ਨਹੀਂ ਹੋਣਾ ਚਾਹੀਦਾ।
ਤੁਹਾਨੂੰ ਮੈਂ ਹੋਰ ਐਗਜ਼ਾਮਪਲ ਦੇ ਦੇਵਾਂ। ਰਿਸਰਚ ਹੋਈ ਹੈ ਸਟੈਨਫੋਰਡ ਤੋਂ, ਕਿੰਨੀ ਟਾਈਮ ਲਈ ਤੁਸੀਂ ਉਹਦੀ ਗੱਲ ਅੱਗੇ ਚੱਲਦਾ, 70 ਘੰਟੇ ਤੱਕ ਗੁੱਸਾ ਨਹੀਂ ਜਾਂਦਾ ਆਪਣੇ ਚੋਂ 100%।
ਓ ਵਾਓ।
70 ਘੰਟੇ। ਆਪਾਂ ਨੂੰ ਲੱਗਦਾ 2 ਦਿਨ ਇੱਕ ਤਰ੍ਹਾਂ ਰੁਕ ਰੁਕ ਜੋ, ਸਵੇਰੇ ਉੱਠ ਕੇ ਠੀਕ ਹੋ ਜਾਏਗਾ। ਨਹੀਂ, ਆਪਣੀ ਬਾਡੀ 'ਚ ਗੁੱਸਾ ਆ ਜਾਂਦਾ। ਇੱਕ ਬੁੱਕ ਪਬਲਿਸ਼ ਹੋਈ ਹੈ, Your Body Keeps Score, Body Keeps the Score, psychology ਦੇ ਉੱਤੇ ਬੁੱਕ ਹੈ। ਉਹ ਪੜ੍ਹ ਕੇ ਕਹਿੰਦੇ ਆ ਕਿ ਜਦੋਂ ਤੁਹਾਨੂੰ ਗੁੱਸਾ ਆਉਂਦਾ ਨਾ, ਤੁਹਾਡੀ ਨਰਵਸ ਦੇ ਵਿੱਚ ਡੈਮੇਜ ਹੁੰਦਾ। ਤੁਸੀਂ ਕਦੇ ਦੇਖੋ, you may go to massage after 2-3 days of a fight, you will feel different because your muscles have been stressed out, ਹੈ ਨਾ?
ਆਨਸਰ ਮੈਂ ਖਤਮ ਕਰਨ ਲੱਗਿਆ ਗੱਲ, ਰਿਐਲਿਟੀ ਟੈਸਟਿੰਗ। ਜਦੋਂ ਮੇਰੇ ਕੋਲ ਕਲਾਇੰਟ ਆਉਂਦਾ, ਉਹ ਆਪਣੀ ਰਿਐਲਿਟੀ ਲੈ ਕੇ ਆਉਂਦਾ। ਮੇਰਾ ਕੰਮ ਹੈ ਹੌਲੀ ਹੌਲੀ through questioning, through discussing, through listening, through persuading, ਉਹਦੀ ਰਿਐਲਿਟੀ ਨੂੰ ਮੈਂ ਇਹ ਰਿਅਲਾਈਜ਼ ਕਰਾਵਾਂ ਕਿ ਕਿੰਨੀ ਕੁ ਸੱਚੀ ਹੈ, ਕਿੰਨੀ ਕੁ ਨਹੀਂ। ਉਹਨੂੰ ਕਹਿੰਦੇ ਨੇ ਰਿਐਲਿਟੀ ਟੈਸਟਿੰਗ ਟੈਕਨੀਕ। ਉਹ ਟੈਕਨੀਕ ਦੇ ਥਰੂ ਬੰਦਾ ਆਪਣੇ ਆਪ ਜਦੋਂ ਜਾਣਦਾ ਨਾ ਕਿ ਹਾਂ, ਮੈਂ ਇੱਥੇ ਖੜ੍ਹਾ ਤੇ ਮੈਂ ਇਹ ਚਾਹੁੰਦਾ ਤੇ ਇਹ ਮੇਰੀਆਂ ਗਲਤੀਆਂ ਨੇ, ਤੁਸੀਂ ਅੱਧਾ ਕੇਸ ਦਾ ਰਿਜ਼ੋਲਵ ਉੱਥੇ ਹੀ ਕਰਤਾ।
You can be a great counsellor too.
Thank you.
ਆਪਣੇ ਮੋਡਰੇਟ ਦੇ ਨਾਲ ਨਾਲ ਕਾਉਂਸਲਰ ਵੀ ਲਾਓ ਬਾਈ।
Counsellor ਵੀ ਲਾ ਦਈਏ, ਠੀਕ ਹੈ।
Yes, you can convince anyone. ਮਤਲਬ ਇਹ ਮੇਰਾ personal on record compliment ਹੈ, ਕਿਉਂਕਿ ਚਲੋ ਮਹਾਰਾਜ ਦੀ ਕਿਰਪਾ ਨਾਲ ਤੁਹਾਡੇ ਵਰਗਾ ਤਜਰਬਾ ਤਾਂ ਨਹੀਂ ਹੈ ਮੇਰੇ ਕੋਲ, ਪਰ ਮੈਂ ਜਿੰਨਾ ਲੋਕਾਂ ਨੂੰ ਮਿਲਦਾ ਸੁਸਾਇਟੀ 'ਚ, ਜਿੰਨੇ ਕੁ ਵੀ ਮੇਰੇ ਲੋਕ ਉਮੀਦਾਂ, ਕਿਉਂਕਿ ਅਸੀਂ ਨਾ ਹੁਣ ਇੱਕ ਉਮੀਦ ਦੀ ਕਿਰਨ ਬਣ ਗਏ ਹਾਂ, ਤੇ ਜਦੋਂ ਅਸੀਂ ਉਮੀਦ ਦੀ ਕਿਰਨ ਬਣ ਜਾਂਦੇ ਹਾਂ ਨਾ, ਫਿਰ ਜ਼ਿੰਮੇਵਾਰੀ ਬਹੁਤ ਵੱਡੀ ਬਣ ਜਾਂਦੀ ਕਿ ਹੁਣ ਹਰ ਬੰਦਾ ਮੇਰੇ ਕੋਲ ਉਮੀਦ ਨਾਲ ਆਉਂਦਾ ਕਿ ਇਹ ਸਾਡਾ ਸੋਲਿਊਸ਼ਨ ਕਰੇਗਾ।
Thank you, thank you, thank you, ਵੈਰੀ ਗੁੱਡ. ਹਾਂਜੀ, ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ, ਬਹੁਤ ਸਹੀ ਗੱਲ ਹੈ।
ਫਿਰ ਤੁਹਾਨੂੰ ਸੁਣਨਾ ਪੈਂਦਾ, ਫਿਰ ਪ੍ਰੈਸ਼ਰ ਹੁੰਦਾ ਕਿ ਯਾਰ ਇਹ ਉਮੀਦ ਨਾਲ ਆਇਆ, ਤੇ ਉਹੀ ਗੱਲ ਕਹਿ ਦੇਵੇ ਅੱਗੋਂ ਕਿ ਯਾਰ ਬੜੀ ਉਮੀਦ ਨਾਲ ਆਇਆ ਯਾਰ, ਤੋੜੀ ਨਾ।
ਪ੍ਰੈਸ਼ਰ ਹੁੰਦਾ।